ਕਲਕੱਤਾ ਖੇਡੇ ਤੇ ਦੋਨਾਂ ਦੀ ਮਹਿੰਗੇ ਮੁੱਲ ਚ ਬੋਲੀ ਲੱਗੀ ਹੈ ਮੇਰੇ ਵੀਰੋ, ਪਰ ਅੱਜ ਕਹਿੰਦੇ ਆਮੋ ਸਾਹਮਣੇ ਹੋ ਗਿਆ। ਅੱਜ ਤੇ ਕਠਾਰੇ ਵਾਲਾ ਦੁਸ਼ਮਣ ਬਣ ਬੈਠਿਆ ਹੈ। ਵੀ ਪਵਾੜੀ ਵਾਲਾ ਟੱਕਰ ਵੱਡੀ ਹੋਣੀ ਆ ਰਹੀ ਹੈ ਕਿ ਮੁੱਲ ਪੈਣ ਸ਼ਰੀਰਾਂ ਦੇ,
ਜਿਹੜੇ ਲਾਉਂਦੇ ਮਿਹਨਤ ਉੱਠ ਤੜਕੇ,
ਧੰਨ ਜੋਰ ਜਵਾਨਾਂ ਦਾ,
ਵੀ ਲੈ ਜਾਣ ਭਰਿਆ ਮੇਲਾ ਲੁੱਟ ਕੇ।
ਇਹ ਅੜੀਅਲ ਘੋੜੇ ਨੇ ਘਰ ਹੀ ਜਾਂਦੇ ਨੇ ਮਨਮਾਨੀ,
ਔਰ ਰਾਜੇ ਖੇਲੇ ਖੱਟ ਪਾਸੇ।
ਲੁੱਡੀਆਂ ਪਾਉਂਦੀ ਫਿਰੇ ਜਵਾਨੀ, ਰਾਜੇ ਖੇਲੇ ਹੱਟ ਪਾਸੇ।
ਲਓ ਸਾਹਮਣੇ ਕਹਿੰਦੇ ਅੱਜ ਦੇ ਦਿਨ ਦਾ ਇੱਕ ਹੋਰ ਟੌਪ ਦਾ ਮੈਚ ਮੇਰੇ ਪੰਜਾਬੀ ਵੀਰੇ ਸ਼ੁਰੂ ਹੋਣ ਜਾ ਰਿਹਾ ਹੈ। ਅੱਜ ਦੇ ਦਿਨ ਦਾ ਕਹਿੰਦੇ ਇੱਕ ਹੋਰ ਟੌਪ ਦਾ ਮੁਕਾਬਲਾ ਜਿਹੜਾ ਕਹਿੰਦੇ ਸ਼ੁਰੂ ਹੋਣ ਜਾ ਰਿਹਾ ਹੈ। ਦਿੱਲੀ ਵਾਲਾ ਕਹਿੰਦੇ ਹੁੱਡਾ, ਕਾਸਕੋਰੀ ਦੁਨੀਆ ਦਾ ਕਹਿੰਦੇ ਉਹ ਖਿਡਾਰੀ ਜਿਹੜਾ ਅੱਠ ਤੋਂ ਨੌਂ ਸਟੇਟਾਂ ਦੇ ਵਿੱਚ ਕ੍ਰਿਕਟ ਖੇਡਦਾ। ਲੈ ਵੀ ਮਸੀਤਾਂ ਵਾਲਿਆ, ਪਚਰੰਡੇ ਵਾਲੇ ਅੱਜ ਵਧਾਈ ਦੇ ਪਾਤਰ ਆ ਮੁੰਡੇ ਸਾਰੇ।
ਲਾ ਮਿੱਤਰਾਂ ਦੀ ਲੂਣ ਦੀ ਡਲੀ ਤੇਰੇ ਗੁਰ ਦੇ ਬਰਾਬਰ ਜਾਣੀ। ਟਰੈਕਟਰ ਵਾਲੇ ਮੱਲ, ਲੱਖਾਂ ਵਾਲੇ ਖਿਡਾਰੀ ਪੁੱਜ ਗਏ ਅੱਜ ਕਹਿੰਦੇ ਏ ਠਾ ਏ ਠਾ ਏ ਠਾ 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 ਹੋਈ ਜਾਂਦੀ ਹੈ।
ਏ ਠਾ ਏ ਠਾ ਏ ਠਾ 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 ਠਾ। ਲਓ ਉਚਾਣੇ ਵਾਲਾ ਕਹਿੰਦੇ ਬਾਦਰਾ ਮੁੰਡਾ ਢਿੱਲੋਂ ਪਰਿਵਾਰ ਦਾ, ਇਹਨੇ ਇੱਕ ਨਹੀਂ ਕਹਿੰਦੇ ਦੋ ਟਰੈਕਟਰ ਜਿੱਤੇ ਹੋਇਆ, ਇੱਕ ਨਹੀਂ ਕਹਿੰਦੇ ਦੋ ਟਰੈਕਟਰ ਦਾ ਜੇਤੂ ਆ।
ਲਾ ਵੀ ਸਾਊਂਡ ਵਾਲਾ ਕਰਨਾ ਸੈੱਟ, ਮੈਚ ਤਾਂ ਹੋਣ ਲੱਗਾ। ਹੁੱਡਾ ਤੇ ਵਾਰਨਰ, ਹਰਿਆਣਾ ਤੇ ਦਿੱਲੀ, ਤੇ ਧਰਤੀ ਪੰਜਾਬ ਦੀ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੈ, ਜਿੱਥੇ ਰੌਣਕ ਕਹਿੰਦੇ ਵੱਡੀ ਲੱਗੀ ਹੋਈ ਹੈ ਕਿ ਬਾਜਾ ਵਾਲੇ ਨੇ ਅਨੰਦਪੁਰ ਛੱਡ ਦਿੱਤਾ। ਅੱਜ ਕਿਸੇ ਪਾਸੇ ਘੋੜਾ ਕਿਸੇ ਪਾਸੇ, ਚਾਰ ਪੁੱਤ ਸੀ ਦੇਸ਼ ਕੌਮ ਤੋਂ ਬਾਹਰ ਦਿੱਤੇ, ਥੋੜਾ ਖੂਨ ਡੋਲਿਆ ਕਿਸੇ ਪਾਸੇ, ਥੋੜਾ ਕਿਸੇ ਪਾਸੇ, ਫਿਰ ਮਾਛੀ ਬਾੜੇ ਦੇ ਜੰਗਲ ਵਿੱਚ ਚਾਰ ਸੁੱਤਾ, ਜੋੜਾ ਕਿਸੇ ਪਾਸੇ ਤੇ ਜੋੜਾ ਕਿਸੇ ਪਾਸੇ। ਲਓ ਸਾਹਮਣੇ ਹੁੱਡੇ ਦੀ ਬਾਲ, ਲਓ ਸੋਨੂ ਯਾਰ ਗੱਲ ਕਰਦਾ ਹੋਇਆ।
ਲਓ ਸਾਹਮਣੇ ਕਹਿੰਦੇ ਦਿੱਲੀ ਵਾਲਾ ਹੁੱਡਾ ਫੇਰ ਕਹਿੰਦੇ ਤਿਆਰ ਬਰ ਤਿਆਰ ਆ ਮੇਰੇ ਵੀਰੋ। ਸਿਰੇ ਦਾ ਮੁਕਾਬਲਾ, ਪੈਂਦੀ ਬਾਲ ਫੇਰ ਆਹ ਰਨ ਜਿਹੜੇ ਕਹਿੰਦੇ ਚਾਰ ਹੈ, ਮੁੰਡੇ ਨੇ ਕਹਿੰਦੇ ਜੋੜ ਦਿੱਤੇ ਆ। ਆਹ ਚਾਰ ਰਨ ਦੇ ਵਾਧੇ ਜਿਹੜੇ ਕਹਿੰਦੇ ਹੋ ਗਏ ਆ। ਮੈਚ ਸਿਰੇ ਦਾ ਚੋਟੀ ਦਾ ਕਹਿੰਦੇ ਖੇਡਿਆ ਜਾ ਰਿਹਾ। ਦਿੱਲੀ ਵਾਲਾ ਬਾਲਾਂ ਪਾਈ ਜਾਂਦਾ, ਹਰਿਆਣੇ ਵਾਲਾ ਛੱਕੇ ਲਾਈ ਜਾਂਦਾ ਤੇ ਪੰਜਾਬ ਵਾਲੇ ਫੀਲਡਿੰਗ ਕਰੀ ਜਾਂਦੇ ਆ,
ਆਹ ਪੰਜਾਬ ਵਾਲੇ ਫੀਲਡਿੰਗ ਕਰੀ ਜਾਂਦੇ ਆ, ਪਰ
ਤੇ ਹਿਮਾਚਲ ਵਾਲੇ ਕਹਿੰਦੇ ਬੈਟਿੰਗ ਕਰੀ ਜਾਂਦੇ ਆ।
ਤੇ ਆਨੰਦਪੁਰ ਵਾਲੇ ਵੇਖੀ ਜਾਂਦੇ ਬਣੀ ਦੇ ਬਣੀ ਕੀ ਜਾਂਦਾ। ਹੁੱਡਿਆ ਲੋਕ ਗੱਲਾਂ ਕਰਨ ਲੱਗ ਗਏ ਆ, ਹੁਣ ਬਾਨਾ ਦੇ ਬਾਨਾ ਕੀ ਹੈ, ਵਾਰਨਰ ਫੇਰ ਤਿਆਰ ਹੈ, ਇੱਥੇ ਰੱਖ
ਏ ਆਓ ਸਿਆਣਾ ਸਿਆਣਾ ਸਿਆਣਾ।
ਕਿ ਗੱਜ ਜਿੰਨੀ ਚੌੜੀ ਛਾਤੀ ਉੱਤੇ ਮਾਰਨੀ, ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨੀ, ਜਿਗਰਾ ਬਥੇਰਾ ਸ਼ੇਰ ਜਿੰਨੀ ਜਾਨੀ। ਟੱਕਰ ਸ਼ੇਰਾਂ ਦੀ ਹੈ, ਟੱਕਰ ਬੱਬਰ ਸ਼ੇਰਾਂ ਦੀ ਹੈ, ਰੌਣਕ ਵੱਡੀ ਵੀ ਹੈ। ਸੁਬਾਹ ਬਰਸਾਤ ਹੋਈ ਹੈ, ਹੁਣ ਸੂਰਜ ਕਹਿਰਵਾਨ ਹੋਇਆ ਫਿਰਦਾ।
ਆਓ ਸਾਹਮਣੇ ਹੁਣ ਕਹਿੰਦੇ ਸੂਰਜ ਪਟਾਕੇ ਪਾਈ ਜਾਂਦਾ ਹੈ। ਲਓ ਦਿੱਲੀ ਵਾਲਾ ਕਹਿੰਦੇ ਫੇਰ ਓ ਬੱਲੇ ਬੱਲੇ ਬੱਲੇ, ਆਓ ਛੱਕਾ ਫੇਰ ਵੱਜ ਗਿਆ। ਆਓ
ਭਾਈ ਵਾਰਨਰ ਦੀ ਜਿਹਨੂੰ ਜਿਹਨੂੰ ਬੈਟਿੰਗ ਵਧੀਆ ਲੱਗੀ ਤਾੜੀ ਜ਼ੋਰਦਾਰ।
ਉਚਾਣੇ ਵਾਲਾ, ਉਚਾਣੇ ਵਾਲਾ।
ਉਚਾਣੇ ਵਾਲਾ, ਉਚਾਣੇ ਵਾਲਾ, ਉਚਾਣੇ ਵਾਲਾ।
ਲਓ ਸਾਹਮਣੇ ਕਹਿੰਦੇ ਪ੍ਰਧਾਨ ਦਾ ਚਹੇਤਾ।
ਓਏ ਪ੍ਰਧਾਨ ਦਾ ਚਹੇਤਾ ਕਹਿੰਦੇ ਬੱਲੇ ਬੱਲੇ ਕਰਵਾਈ ਜਾਂਦਾ ਹੈ। ਦਿੱਲੀ ਵਾਲਾ ਲੋਕੀ ਗੱਲਾਂ ਕਰਨ ਲੱਗ ਗਏ ਆ ਵੀ ਬੜਾ ਬੋਲਿਆ, ਕਮੈਂਟਾਂ ਨੇ ਵੀ ਚੜ੍ਹਾਈ ਬੜੀ ਆ, ਪਰ
ਪਰ ਇਹਦੇ ਬਾਰੇ ਦੱਸਣ ਦੀ ਲੋੜ ਨਹੀਂ, ਫਲਾਈਟ ਛੱਕੇ ਮਾਰਦਾ। ਇਹਦੇ ਬਾਰੇ ਦੱਸਣ ਦੀ ਲੋੜ ਨਹੀਂ, ਛੱਕੇ ਫਲਾਈਟ ਮਾਰਦਾ। ਮੈਂ ਅਠਾਈ ਜਾਂ ਤੀਹ।